ਪਟਿਆਲਾ ਦੇ ਰਿਹਾਇਸ਼ੀ ਇਲਾਕੇ ਰਾਧਾ ਕ੍ਰਿਸ਼ਨਾ ਕਲੋਨੀ ਦੀ ਮਾਰਕੀਟ ਦੇ ਵਿੱਚ ਇੱਕ ਵੱਡੇ ਕਬਾੜ ਦੇ ਗੋਦਾਮ ਦੇ ਵਿੱਚ ਅਚਾਨਕ ਹੀ ਅੱਗ ਲੱਗ ਗਈ ਹੈ ਤੇ ਦੱਸ ਦਈਏ ਕਿ ਦੀਵਾਲੀ ਵਾਲੀ ਰਾਤ ਇੱਥੇ ਅੱਗ ਦਾ ਭਾਂਬੜ ਮਚਿਆ ਹੈ ਤੇ ਤੁਰੰਤ ਫਾਇਰ ਬ੍ਰਿਗੇਡ ਨੂੰ ਮੌਕੇ ਤੇ ਸੱਦਿਆ ਗਿਆ। ਸਥਾਨਕ ਲੋਕਾਂ ਨੂੰ ਨਾਲ ਲੈ ਕੇ ਵਿਧਾਇਕ ਸ਼ੈਰੀ ਕਲਸੀ ਦੇ ਛੋਟੇ ਭਰਾ ਅੰਮ੍ਰਿਤ ਕਲਸੀ ਵੀ ਮੌਕੇ ਤੇ ਪਹੁੰਚੇ ਨੇ ਤੇ ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਗਈਆਂ। ਦੱਸ ਦਈਏ ਕਿ ਅੱਗ ਲੱਗਣ ਦੇ ਕਾਰਨ ਆਤਿਸ਼ਬਾਜ਼ੀ ਦੱਸੀ ਜਾ ਰਹੀ ਹੈ, ਤਾਂ ਅੱਗ ਦੀ ਚਿੰਗਾਰੀ ਦੇ ਨਾਲ ਇਹ ਅੱਗ ਭੜਕੀ ਹੈ, ਜਿਸ ਦੇ ਨਾਲ ਆਮ ਆਦਮੀ ਪਾਰਟੀ ਦੇ ਯੂਥ ਆਗੂ ਅੰਮ੍ਰਿਤ ਕਲਸੀ ਦਾ ਕਹਿਣਾ ਹੈ ਕਿ ਅੱਗ ਜਿਸ ਇਲਾਕੇ ਦੇ ਵਿੱਚ ਲੱਗੀ ਹੈ, ਉੱਥੇ ਕੁਝ ਦੂਰੀ ਤੋਂ ਉਹਨਾਂ ਦਾ ਘਰ ਹੈ ਤੇ ਜਿਵੇਂ ਹੀ ਉਹਨਾਂ ਨੂੰ ਪਤਾ ਲੱਗਿਆ ਤਾਂ ਉਹ ਮੌਕੇ ਤੇ ਪਹੁੰਚੇ ਨੇ। ਹਾਲਾਂਕਿ ਆਤਿਸ਼ਬਾਜ਼ੀ ਦੇ ਨਾਲ ਦੱਸਿਆ ਜਾ ਰਿਹਾ ਕਿ ਅੱਗ ਲੱਗਦੀ ਹੈ, ਜਿਸ ਤੋਂ ਬਾਅਦ ਮੌਕੇ ਤੇ ਹੀ ਕਾਫੀ ਹੜਕੰਪ ਮਚ ਗਿਆ। ਬਾਜ਼ਾਰ ਤੰਗ ਸੀ, ਜਿਸ ਦੇ ਚੱਲਦਿਆਂ ਦੱਸਿਆ ਜਾ ਰਿਹਾ ਕਿ ਗੋਦਾਮ ਦੇ ਵਿੱਚ ਪਲਾਸਟਿਕ ਤੇ ਰਬੜ ਦੇ ਟਾਇਰ ਪਏ ਹੋਏ ਸਨ। ਇਸੇ ਦਰਮਿਆਨ ਹੀ ਮੌਕੇ ਤੇ ਹੀ ਵੱਡਾ ਰਾਹਤ ਕਾਰਜ ਸ਼ੁਰੂ ਕੀਤਾ ਗਿਆ ਤੇ ਤਸਵੀਰਾਂ ਸਾਹਮਣੇ ਆਈਆਂ।
ਉਹਨਾਂ ਨੂੰ ਪਤਾ ਚੱਲਿਆ, ਮਤਲਬ ਤੁਸੀਂ ਸੱਚਾਈ ਜਾਣਦੇ ਹੋ। ਮੈਂ ਚਾਰ ਅਰ ਛੱਡ ਕੇ ਇੱਥੇ ਰਹਿ ਰਿਹਾ ਹਾਂ, ਸੁਸਾਇਟੀ ਦਾ ਮੈਂ ਆਪ ਰਹਿੰਦੇ ਆ, ਬਟ ਮੈਨੂੰ ਐਮਐਲਏ ਸਾਹਿਬ ਦਾ ਇਹ ਮੈਸੇਜ ਆਉਂਦਾ ਵਾ, ਹਾਂਜੀ ਫਾਇਰ ਬ੍ਰਿਗੇਡ ਪਹੁੰਚ ਗਈ, ਬੱਤੀ ਬੰਦ ਹੋ ਗਈ। ਉਹਨਾਂ ਨੇ ਮੈਨੂੰ ਇਹ ਚੀਜ਼ਾਂ ਪਹਿਲਾਂ ਪੁੱਛਣੀਆਂ ਕਿ ਮਤਲਬ ਉਹ ਆਪਣੇ ਹਰ ਸ਼ਹਿਰ ਵਾਸੀ ਦੇ ਇੱਕ ਇੱਕ ਜਿਹੜਾ ਬੰਦਾ ਵਾ, ਸ਼ਹਿਰ ਵਾਸੀਆਂ ਦੀ ਉਹ ਹਰ ਦਰਦ ਜਿਹੜੀ ਆ ਸਮਝਦੇ ਆ, ਹਰ ਇਸ ਦਾ ਪਿਆਰ ਸਮਝਦੇ ਆ। ਬਟ ਮੈਂ ਸੱਚਾਈ, ਮੈਂ ਐਮਐਲਏ ਦਾ ਸਾਹਿਬ ਦਾ ਭਰਾ ਵਾਂ, ਪਰ ਇੱਕ ਉਹ ਭਰਾਦਾਰੀ ਛੱਡ ਕੇ ਮੈਂ ਇਹ ਦੱਸਣਾ ਚਾਹੁੰਦਾ, ਉਹ ਰਿਐਲਿਟੀ ਦੇ ਵਿੱਚ, ਜ਼ਿੰਦਗੀ ਦੇ ਵਿੱਚ ਮੈਂ ਇਹੋ ਜਿਹਾ ਅੜੇ ਲੀਡਰ ਨਹੀਂ ਵੇਖਿਆ ਜਿਹੜਾ ਇੰਨੀ ਇਸ ਲਈ ਦਰਦ ਲੈਂਦੇ ਨੇ ਔਰ ਉਹ ਚੀਜ਼ ਨੂੰ ਆਪਣਾ ਮੰਨ ਕੇ ਉਸ ਚੀਜ਼ ਦਾ ਡਿਫੈਂਡ ਕਰਦੇ ਨੇ, ਪ੍ਰੋਟੈਕਟ ਕਰਦੇ ਨੇ।
ਸੋ ਅਮਰ ਜੀ, ਇੱਕ ਇਨਸੀਡੈਂਟ
ਉਹ ਸੀਗੀ ਫਾਇਰ ਬ੍ਰਿਗੇਡ ਨੇ ਮੈਨੂੰ, ਮਤਲਬ ਇਹਨਾਂ ਦੇ ਪਰਿਵਾਰ ਨੂੰ ਵੀ, ਇਹਨਾਂ ਦੀ ਮਾਵਾਂ ਭੈਣਾਂ ਵੀ, ਭਰਾ ਸਾਰੇ ਅਸੀਸਾਂ ਕਰਦੇ ਨੇ ਇਹਨਾਂ ਲਈ। ਇਹ ਵੀ ਘਰ ਵਾਪਸ ਆਉਣ, ਚੌਵੀ ਆਵਰਸ ਇਹ ਵੀ ਵਿਚਾਰੇ ਡਿਊਟੀ ਤੇ ਹੁੰਦੇ ਨੇ, ਜੇ ਸੁੱਤੇ ਦੇ ਵੀ ਉੱਠ ਬੈਠੇ ਹੋਣ, ਉਸੇ ਵੇਲੇ ਭੱਜਦੇ ਆਉਂਦੇ ਨੇ। ਇਹ ਫਾਇਰ ਬ੍ਰਿਗੇਡ ਜਿਹੜੀ ਆ, ਉਹਨਾਂ ਨੇ ਜਿੱਦਾਂ ਹੀ ਦਰਵਾਜ਼ਾ ਖੋਲ੍ਹਿਆ ਸੀ, ਉਹਨਾਂ ਦੇ ਫੇਸ ਤੇ ਜਿਹੜਾ ਸਾਹਮਣੇ ਕੋਈ ਵਾਲ ਬਣੀ ਆ ਜਾਂ ਜਿੱਦਾਂ ਵੀ ਕੋਈ ਸਬਸਟੈਂਸ ਸੀ, ਉਹ ਕੈਮੀਕਲ ਰਿਫਲੈਕਟ ਕੀਤਾ ਬੈਕ ਵਾਪਸ ਉਹਨਾਂ ਦੇ ਅੱਖਾਂ ਦੇ ਵਿੱਚ, ਫੇਸ ਦੇ ਵਿੱਚ। ਉਹ ਵਿਚਾਰਾ ਆਪਣੀ ਅੱਖਾਂ ਨਹੀਂ ਖੋਲ ਪਾ ਰਿਹਾ ਸੀ। ਸੋ ਮੈਂ ਪਹਿਲਾਂ ਕੋਸ਼ਿਸ਼ ਕੀਤੀ ਮੇਰੀ ਜੇਬ 'ਚ ਰੁਮਾਲ ਹੋਵੇ, ਉਹ ਮਿਲਿਆ ਨਹੀਂ ਤੇ ਮੇਰੇ ਉਹ ਜੋ ਬਣਦਾ ਸਰਦਾ ਜੀ ਮੈਂ ਕਰ ਦਿੱਤਾ। ਔਰ ਇਹ ਵੀ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਮੌਕੇ ਤੇ ਹਰ ਚੀਜ਼ ਭੇਜੀ, ਉਹਨਾਂ ਨੇ ਬੱਤੀ ਤੱਕ ਬੰਦ ਕਰਵਾ ਦਿੱਤੀ ਹੈ, ਫਾਇਰ ਬ੍ਰਿਗੇਡ ਮੌਕੇ ਤੇ ਸੱਦੀਆਂ ਨੇ। ਔਰ ਇਹ ਮੈਂ ਤੁਹਾਡੀ ਚੈਨਲ ਰਾਹੀਂ ਦੱਸਣਾ ਚਾਹੁੰਦਾ, ਇਹ ਪੰਜਵੀਂ ਗੱਡੀ ਹੈ ਜਿਹੜੀ ਚੱਲ ਰਹੀ ਹੈ। ਔਰ ਤੁਹਾਡੀ ਵੀ ਦਾਦ ਦਿੰਦਾ ਮੀਡੀਆ ਵਾਲਿਆਂ ਦੇ, ਜਿਹੜੇ ਹਰ ਮੌਕੇ ਜਾਂ ਜਿਹੜੇ ਵੀ ਕੋਈ ਜਾਨੀ ਥਾਵਾਂ ਤੇ ਪਹੁੰਚ ਜਾਂਦੇ ਨੇ, ਉਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਅਸੀਂ ਘਰ ਵਾਪਸ ਜਾਣਾ ਜਾਂ ਨਹੀਂ ਜਾਣਾ। ਇਹ ਮੀਡੀਆ ਵਾਲੇ ਦੀ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਤੁਹਾਡੇ ਸਾਰਿਆਂ ਦੀ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਮੌਕੇ ਤੇ ਪਹੁੰਚੇ ਹੋ, ਸਾਰਾ ਜਾਇਜ਼ਾ ਲੈ ਰਹੇ ਹੋ ਔਰ ਜੋ ਵੀ ਸ਼ਹਿਰ ਦੇ ਪਬਲਿਕ ਵਾਲੀ ਪ੍ਰੋਪਰ ਸੱਚਾਈ ਦੇ ਵਿੱਚ ਮੈਸੇਜ ਦੇ ਰਹੇ ਹੋ।
ਇਹ ਜੀ ਕਬਾੜ ਦੀ ਦੁਕਾਨ ਆ, ਅੰਦਰ ਸਟੋਰੇਜ ਹੈ, ਇਹਦੇ 'ਚ ਗੱਤੇ ਦੀ ਹੈ, ਟਾਇਰਾਂ ਦੀ ਹੈ, ਪਲਾਸਟਿਕ ਦੀ ਹੈ ਤੇ ਆਤਿਸ਼ਬਾਜ਼ੀ ਦੇ ਨਾਲ ਸ਼ਾਇਦ ਇਹਨੂੰ ਅੱਗ ਲੱਗ ਗਈ ਹੈ ਤੇ ਸਿਚੁਏਸ਼ਨ ਅੰਡਰ ਕੰਟਰੋਲ ਆ, ਲੇਕਿਨ ਥੋੜਾ ਜਿਹਾ ਰਬੜ ਕਰਕੇ, ਅ, ਧੂੰਏਂ ਕਰਕੇ ਦਿੱਕਤ ਦੀਆਂ ਆ ਗਈਆਂ ਇੱਥੇ।
ਹਾਂਜੀ।
ਤੇ ਕੰਮ ਚੱਲ ਰਿਹਾ।
ਕਾਰਨ ਕੀ ਅੱਗ ਦਾ?
ਕਾਰਨ ਸਰ ਅ, ਇਹੀ ਪਟਾਕਿਆਂ ਨਾਲ ਹੀ ਲੱਗੀ ਆ, ਆਤਿਸ਼ਬਾਜ਼ੀ ਜਾਂ ਡਿੱਗਣ ਨਾਲ ਜਾਂ ਸ਼ਾਰਟ ਸਰਕਟ ਨਾਲ ਹਲੇ ਉਹ।
ਕਿੰਨੀ ਕੁ ਫੀਸ ਦੀ ਅੱਗ ਲੱਗੀ, ਕਿੰਨੀ ਕੁ ਤੱਕ ਹੁਣ ਤੱਕ ਕਾਬੂ ਪਾਇਆ ਗਿਆ?
ਹਾਂਜੀ।
ਨੀਰਜ ਜੀ, ਸੰਘਣਾ ਇਲਾਕਾ ਸੀ, ਭੀੜੀ ਜਗ੍ਹਾ ਦੇ ਵਿੱਚ ਗੱਡੀਆਂ ਦੀ ਆਫਰ ਨਹੀਂ ਕੋਈ ਉਸ?
ਕਿੰਨੀ ਕੁ?
ਅ, ਭਾਜੀ ਅ, ਇਲਾਕਾ ਸੰਘਣਾ ਵਾ ਥੋੜਾ ਜਿਹਾ, ਪਬਲਿਕ ਨੂੰ ਵੀ ਚਾਹੀਦਾ ਸਾਥ ਦੇਣਾ, ਕੰਮ ਕਰਨ ਦੇਣਾ। ਹੁਣ ਭਿਆਨਕ ਸਰ ਆ ਤੁਹਾਡੇ ਸਾਹਮਣੇ ਹੀ ਆ, ਧੂੰਆਂ ਜ਼ਿਆਦਾ ਵਾ ਕੌੜਾ।
ਸਰ, ਹੁਣ ਕਾਬੂ 'ਚ ਹੈ?
ਹਾਂਜੀ ਹਾਂਜੀ, ਕੰਟਰੋਲ ਕੰਟਰੋਲ।
ਠੀਕ ਹੈ।